ਹਿਸਾਬ ਨਾਲ ਸੱਤ ਇੱਕ ਦਾ ਚਾਹੀਦਾ, ਸੱਤ ਇੰਚ, ਸੱਤ ਇੱਕ ਦਾ ਮਸਾਲਾ ਨੌਂ ਇੰਚੀ ਚਣਾਈ 'ਚ ਲੱਗਦਾ ਵੀਰੇ।
ਨੌ।
ਸਟਾਰਟਿੰਗ ਇਹਦੇ ਵਿੱਚ ਆ ਜਾਊਗੀ।
ਠੀਕ ਹੈ ਜੀ।
ਸਟਾਰਟਿੰਗ ਨੀਚੇ ਰਹਿ ਜਾਊਗੀ, ਡੀਬੀਸੀ ਉੱਪਰ ਹੋ ਜਾਊਗੀ। ਜਮਾ ਇਹ 'ਚ ਸ਼ੀਸ਼ਾ ਲੱਗਣਾ, ਹੋਰ ਲੱਗਣਾ, ਇਹ 'ਚ ਸ਼ੀਸ਼ਾ ਐਵੇਂ ਹੀ ਦਿਖਣਾ ਇਹ 'ਚ।
ਠੀਕ ਹੈ ਜੀ। ਠੀਕ ਹੈ। ਨਕਸ਼ਾ ਕਿਤੋਂ ਬਣਵਾਇਆ ਕੋਠੀ ਦਾ?
ਇਹ ਬਈ ਪਾਤੜਾਂ ਤੋਂ ਨੇ, ਗੁਰਤੇਜ ਸਿੰਘ।
ਮਤਲਬ ਨਕਸ਼ੇ ਤੁਹਾਨੂੰ ਜੋ ਵੀ ਚੀਜ਼ ਦਿੱਤੀ ਜਾਂਦੀ, ਤੁਸੀਂ ਪ੍ਰੋਪਰਲੀ ਉਹ ਬਣਾ ਲੈਂਦੇ ਹੋ।
ਉਹੀ ਬਣਾਈ।
ਠੀਕ ਹੈ ਬਾਈ।
ਹਾਂਜੀ ਹਾਂ, ਡਬਲ ਡੀਬੀਸੀ ਪਾਉਂਦੇ ਆ, ਉੱਪਰ ਲੈ ਤੇ ਪਾਉਂਦੇ ਆ ਵੀਰੇ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਹੀ ਸੋਹਣੀ ਕੋਠੀਆਂ ਚੋਂ ਅੱਜ ਤੁਹਾਡੇ ਵਾਸਤੇ ਇੱਕ ਹੋਰ ਕੋਠੀ ਲੈ ਕੇ ਆਏ ਆ, ਜੋ ਕਿ ਰੋਇਲ ਲੁੱਕ ਡਿਜ਼ਾਈਨ 'ਚ ਬਣੀ ਹੋਈ ਆ। ਤੇ ਜਿਵੇਂ ਕਿ ਤੁਸੀਂ ਮੇਰੇ ਮਗਰ ਵੇਖ ਸਕਦੇ ਹੋ, ਕੋਠੀ ਦੀ ਲੁੱਕ ਦੂਰੋਂ ਹੀ ਵੇਖਦੀ ਆ। ਬੰਦਾ ਸੜਕ ਤੋਂ ਜਾਈ ਜਾਂਦਾ ਨਾ, ਕੋਠੀ ਵੇਖ ਕੇ ਇੱਕ ਵਾਰ ਰੁਕ ਕੇ ਪੁੱਛਦਾ ਵੀ ਡਿਜ਼ਾਈਨ ਕਿੱਥੋਂ ਬਣਵਾਇਆ, ਵੀ ਕਿਹੜੇ ਮਿਸਤਰੀ ਨੇ ਬਣਵਾਈ ਆ। ਤੁਹਾਨੂੰ ਪੂਰੀ ਕੋਠੀ ਵਿਖਾਵਾਂਗੇ, ਜਿਨ੍ਹਾਂ ਨੇ ਬਣਾਈ ਆ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਆਓ ਵੇਖਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ?
ਮੇਰਾ ਨਾਮ ਹੈ ਜਗਤਾਰ ਸਿੰਘ ਰਾਮਗੜੀਆ।
ਠੀਕ ਹੈ ਜੀ।
ਹਾਂਜੀ, ਇਹ ਪਿੰਡ ਦਾ ਨਾਮ ਹੈਗਾ ਗਾਜੀਵਾਸ।
ਗਾਜੀਵਾਸ, ਭਵਾਨੀਗੜ੍ਹ ਕੋਲੇ।
ਹਾਂਜੀ ਹਾਂਜੀ, ਭਵਾਨੀਗੜ੍ਹ ਰੋਡ।
ਠੀਕ ਹੈ ਬਾਈ। ਬਾਈ ਪਹਿਲਾਂ ਤਾਂ ਆਹ ਦੱਸੋ ਵੀ ਆ ਪੂਰਾ ਪਲੋਟ ਏਰੀਆ ਕਿੰਨਾ ਹੈ ਤੇ ਜਿਹੜੀ ਆਪਣੀ ਆ ਕੋਠੀ ਬਣੀ ਹੋਈ ਆ, ਆਹ ਕਿੰਨੀ ਜਗ੍ਹਾ 'ਚ ਬਣੀ ਹੋਈ ਆ?
ਇਹ ਜਿਹੜਾ ਕੋਠੀ ਦਾ ਸਾਰਾ ਮਕਾਨ ਜਗ੍ਹਾ, ਇਹ ਸਾਰੀ ਪੰਦਰਾਂ ਸੌ ਗਜ ਆ।
ਪੰਦਰਾਂ ਸੌ ਗਜ ਜੀ।
ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਆਪਣਾ ਬਿਲਟ ਅਪ ਏਰੀਆ ਕਿੰਨਾ ਜੀ?
ਇਹ ਚਾਰ ਹਜ਼ਾਰ ਸਕੁਅਰ ਫੁੱਟ ਏਰੀਆ।
ਚਾਰ ਹਜ਼ਾਰ ਸਕੁਅਰ ਫੀਟ ਏਰੀਆ।
ਹਾਂਜੀ।
ਠੀਕ ਹੈ ਜੀ। ਬਾਈ ਪਹਿਲਾਂ ਡਿਜ਼ਾਈਨ ਦੀ ਗੱਲ ਕਰੀਏ, ਡਿਜ਼ਾਈਨ ਬਹੁਤ ਸੋਹਣਾ ਕੋਠੀ ਦਾ ਨਾ। ਬਈ ਇਹ ਨਕਸ਼ਾ ਕਿਤੋਂ ਬਣਵਾਇਆ ਕੋਠੀ ਦਾ?
ਇਹ ਬਈ ਪਾਤੜਾਂ ਤੋਂ ਨੇ, ਗੁਰਤੇਜ ਸਿੰਘ।
ਗੁਰਤੇਜ ਸਿੰਘ ਪਾਤੜਾਂ ਤੋਂ। ਠੀਕ ਹੈ ਬਾਈ, ਉਹਨਾਂ ਨੇ ਬਣਾਇਆ ਸਾਰਾ ਹੈ।
ਹਾਂਜੀ। ਹਾਂਜੀ ਹਾਂ।
ਠੀਕ ਹੈ ਬਾਈ। ਤੇ ਬਾਈ ਅੱਗੇ ਗੱਲ ਕਰਦੇ ਆ, ਜਿਹੜੀ ਵੀ ਆਹ ਗਲਾਈ ਵਾਲੀ ਤੁਸੀਂ ਆ ਬਣਾ ਰੱਖੀ ਹੈ ਨਾ, ਖਿੜਕੀਆਂ ਤੇ ਗੋਲਵੇ ਜਿਹੇ ਬਣਾ ਰੱਖੇ ਆ, ਆਹ ਤੁਸੀਂ ਨਕਸ਼ੇ ਦੇ ਹਿਸਾਬ ਨਾਲ ਬਣਾਈ ਹੈ ਜਾਂ ਤੁਸੀਂ ਆਪਣੇ ਹਿਸਾਬ ਨਾਲ ਬਣਾਈ ਹੈ?
ਹਾਂਜੀ। ਨਾ, ਡਰਾਇੰਗ ਦੇ ਹਿਸਾਬ ਨਾਲ ਵੀਰੇ।
ਡਰਾਇੰਗ ਦੇ ਹਿਸਾਬ ਨਾਲ, ਮਤਲਬ ਨਕਸ਼ੇ ਤੁਹਾਨੂੰ ਜੋ ਵੀ ਚੀਜ਼ ਦਿੱਤੀ ਜਾਂਦੀ, ਤੁਸੀਂ ਪ੍ਰੋਪਰਲੀ ਉਹ ਬਣਾ ਲੈਂਦੇ ਹੋ।
ਸਾਰੀ ਉਹੀ ਬਣਾਈ ਹੈ।
ਠੀਕ ਹੈ ਬਾਈ। ਬਾਈ ਨੀਆਂ ਦੀ ਗੱਲ ਕਰੀਏ ਤਾਂ ਸੜਕ ਤੋਂ ਕਿੰਨੇ ਲੈਵਲ ਤੱਕ ਆਪਾਂ ਕਿੰਨੀ ਡੂੰਘੀ ਆ ਨੀਆਂ ਪੱਟੀਆਂ ਦੀਆਂ ਤੇ ਕਿਸ ਲੈਵਲ ਤੋਂ ਆਪਾਂ ਭਰਤੀ ਪਾ ਕੇ ਤੇ ਜਿਹੜਾ ਬੀਮ ਪਾਇਆ ਕਿੰਨੇ ਫੁੱਟ ਤੇ ਪਾਇਆ ਹੋਇਆ ਜੀ?
ਇਹ ਸੜਕ ਨਾਲੋਂ ਚਾਰ ਫੁੱਟ ਡੂੰਘਾ ਵੀਰੇ।
ਚਾਰ ਫੁੱਟ ਡੂੰਘਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਛੇ ਫੁੱਟ ਉੱਚਾ ਜੀ।
ਛੇ ਫੁੱਟ ਉੱਚਾ ਹੈਗਾ।
ਹਾਂ, ਇਹ ਸੜਕ ਨਾਲੋਂ ਛੇ ਫੁੱਟ ਉੱਚੀ ਹੈ ਜੀ।
ਛੇ ਫੁੱਟ ਉੱਚੀ ਹੈ ਜੀ।
ਹਾਂ ਜੀ।
ਠੀਕ ਹੈ ਜੀ। ਤੇ ਨੀਚੇ ਪਲਿੰਥ ਬੀਮ ਪਾਇਆ ਬਈ ਸਾਰਾ?
ਸਾਰਾ ਪਲੰਥ ਬੀਮ ਪਿਆ ਹੈ ਵੀਰੇ।
ਤੇ ਬਈ ਆਹ ਦੱਸੋ ਵੀ ਉਹਨੂੰ ਜਿਵੇਂ ਸ਼ੋਰੇ ਤੋਂ ਸਲਾਬ ਤੋਂ ਬਚਣ ਲਈ ਵੀ ਆਪਾਂ ਇਸ ਕੋਠੀ 'ਚ ਕੀ ਅਲੱਗ ਕਰੀ ਜਾਂਦੇ ਆ ਜੀ?
ਇਹ ਚ ਵੀਰੇ ਇੱਕ ਤਾਂ ਪਲੰਥ ਬੀਮ ਆਪਾਂ ਨੇ ਬਾਰਾਂ ਇੰਚ ਦਾ ਪਾਇਆ।
ਠੀਕ ਹੈ ਜੀ। ਯੂਜੂਅਲੀ ਕਿੰਨੇ ਇੰਚ ਦਾ ਪੈਂਦਾ ਹੁੰਦਾ?
ਦੂਜਾ ਨੰਬਰ ਦੂਜਾ ਆਮ ਕੋਈ ਨੌਂ ਇੰਚ ਦਾ ਪਾਈ ਜਾਂਦੇ ਨੇ, ਛੇ ਇੰਚ ਦਾ ਪਾਈ ਜਾਂਦੇ।
ਠੀਕ ਹੈ ਜੀ।
ਤੇ ਦੂਜਾ ਨੰਬਰ ਆਪਾਂ ਨੇ ਇਹ ਚ ਸਾਰੇ ਚ ਕੈਮੀਕਲ ਫੇਰਿਆ, ਡਾਕਟਰ ਫਿਕਸਰ ਦਾ ਜੀ।
ਠੀਕ ਹੈ ਜੀ। ਡਾਕਟਰ ਫਿਕਸਿਟ ਦਾ।
ਹਾਂਜੀ।
ਉਹ ਨਾਲ ਕੀ ਫਰਕ ਪੈ ਜਾਂਦਾ ਜੀ ਮੇਨਲੀ?
ਉਹਦੇ ਨਾਲ ਸਲਾਬ ਨਹੀਂ ਜਾਂਦੀ ਜੀ ਉਹਦੇ।
ਸਲਾਬ ਨਹੀਂ ਆ।
ਹਾਂ, ਡਬਲ ਕੋਟ ਮਾਰੇ ਜਾਂਦੇ ਨੇ ਜੀ ਉਹਦੇ।
ਠੀਕ ਹੈ ਜੀ। ਪੂਰੇ ਥੱਲੋਂ ਡੀਪੀਸੀ ਥੱਲੇ ਥੱਲੇ ਪਾਇਆ ਹੁੰਦਾ ਉਹ ਮਾਰਿਆ ਅੰਦਰ ਵੀ ਮਾਰੇ।
ਡੀਬੀ ਸਾਰੇ ਅੰਦਰ ਸਾਰੇ ਮਾਰਿਆ ਡੀਬੀਸੀ ਸਾਰੀ, ਹਾਂ, ਸਾਰੀ ਨੂੰ ਆਨੇ।
ਠੀਕ ਹੈ ਜੀ।
ਹਾਂਜੀ।
ਤੇ ਡੀਪੀਸੀ ਦਾ ਲੈਵਲ ਵੀ ਤੁਸੀਂ ਬਾਹਲਾ ਉੱਚਾ ਰੱਖਿਆ ਹੋਇਆ, ਇਹਦਾ ਕੀ ਕਾਰਨ ਹੈਗਾ?
ਇਹਦਾ ਐਵੇਂ ਆ ਵੀਰੇ, ਜਦੋਂ ਇਹ ਚ ਆਪਣਾ ਫਲੋਰ ਲੱਗ ਜਾਂਦਾ ਨੀਚੇ, ਉਸ ਤੋਂ ਬਾਅਦ ਸਟਾਰਟਿੰਗ ਤੋਂ ਉੱਪਰ ਸਲਾਬ ਆਉਣ ਲੱਗ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੇ ਇਹ ਇਸ ਕਰਕੇ ਬੰਦ ਲਾ ਕੇ ਉੱਪਰ ਲਾਇਆ। ਇਹ ਜਿਹੜੀ ਸਟਾਰਟਿੰਗ ਹੈ ਇਹਦੇ ਵਿੱਚ ਆ ਜਾਊਗੀ, ਸਟਾਰਟਿੰਗ ਨੀਚੇ ਰਹਿ ਜਾਊਗੀ, ਡੀਬੀਸੀ ਉੱਪਰ ਹੋ ਜਾਊਗੀ, ਇਹਦੇ ਉੱਪਰ ਸ਼ੋਰਾ ਨਹੀਂ ਚੜੂਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਉੱਪਰ ਸ਼ੋਰਨ ਚੜਦਾ ਗਾ।
ਹਾਂਜੀ।
ਬਾਈ ਪੂਰੇ ਘਰ 'ਚ ਕਿੰਨੇ ਆਪਾਂ ਕਾਲਮ ਪਾਏ ਹੋਏ ਆ?
ਕਾਲਮ ਨੀਚੇ ਚ ਵੀਰੇ ਸੱਤ ਕਾਲਮ ਨੇ।
ਸੱਤ ਕਾਲਮ ਨੇ।
ਹਾਂਜੀ।
ਜਿਹੜੀ ਬਾਉਂਡਰੀ ਵਾਲ ਆਪਾਂ ਬਣਾਈ ਨਾ, ਜਿਵੇਂ ਉਹ ਚ ਦਿਖੀ ਜਾਂਦੇ ਨਾ ਕਾਲਮ ਜੇ।
ਹਾਂਜੀ।
ਜੋ ਵਿਖਾਈ ਮਾੜਾ ਉਧਰਲੇ ਪਾਸੇ ਆ, ਜਿਵੇਂ ਆਹ ਪੂਰੀ ਦੀਵਾਰ 'ਚ ਕਿੰਨੇ ਕਾਲਮ ਪਏ ਆ ਵੀ ਇੱਧਰਲੇ ਸਾਰੇ?
ਇਹ ਵੀਰੇ ਤੇਰਾਂ ਤੇਰਾਂ ਫੁੱਟ ਤੇ ਕਾਲਮ ਲੱਗੇ ਹੋਏ ਨੇ ਆਪਣੇ ਇਹ।
ਠੀਕ ਹੈ ਜੀ।
ਹਾਂਜੀ।
ਤੇ ਟੋਟਲ ਕਿੰਨੇ ਹੋ ਗਏ ਪੂਰੇ ਬਾਉਂਡ?
ਇਹ ਸੌ ਸੌ ਬਾਈ ਇੱਕ ਸੌ ਤੀਹ ਦਾ ਪਲਾਟ ਹੈ।
ਠੀਕ ਹੈ ਜੀ।
ਹਾਂਜੀ।
ਤਾਂ ਲਗਭਗ ਦਸ ਕਾਲਮ ਆਪਣੇ ਹੋ ਗਏ ਇਹਦੇ 'ਚ।
ਹਾਂਜੀ ਹਾਂ, ਦਸ ਤੋਂ ਬਾਰਾਂ ਦੇ ਕਰੀਬ ਨੇ ਜੀ।
ਠੀਕ, ਦਸ ਤੋਂ ਬਾਰਾਂ ਦੇ ਵਿਚਾਲੇ ਹੋ ਗਏ। ਠੀਕ ਹੈ ਬਈ।
ਹਾਂਜੀ।
ਤੇ ਡਿਜ਼ਾਈਨ ਵਾਕਈ ਹੈ ਨਾ ਬਹੁਤ ਸੋਹਣਾ ਹੈਗਾ ਵੀ ਆਹ ਜਿਹੜੀ ਆਪਾਂ ਵਿੰਡੋ ਵੇਖਦੇ ਆ, ਆਹ ਡਰਾਇੰਗ ਰੂਮ ਵੀ ਆਹ ਵੀ ਪੂਰਾ ਲਾਈਟਨਿੰਗ ਵਾਸਤੇ ਖੁੱਲਾ ਬਣਾਇਆ ਹੋਇਆ ਨਾ।
ਹਾਂਜੀ। ਹਾਂਜੀ।
ਤੇ ਬਾਈ ਚਗਾਠ ਦੀ ਗੱਲ ਕਰੀਏ ਆਪਾਂ, ਆਹ ਕਿੰਨੇ ਇੰਚ ਦੀ ਹੈਗੀ ਆ ਬਈ? ਆ ਦਸ ਇੰਚ ਦੀ?
ਇਹ ਦਸ ਇੰਚ ਦੀ ਚੁਗਾਠ ਆ ਵੀਰੇ ਇਹ।
ਠੀਕ ਹੈ।
ਹਾਂ, ਇਹ ਸਮਾਣੇ ਤੋਂ ਬਣਵਾਈਆਂ ਨੇ ਵੀਰੇ।
ਚਗਾਠਾਂ ਕਿੱਥੋਂ ਬਣਵਾਈਆਂ ਬਈ ਆਹ ਵਾਲੀਆਂ? ਸਮਾਣੇ ਤੋਂ। ਕੀ ਨਾਮ, ਕਿਸ ਕੀ ਫਰਮ ਦਾ ਨਾਮ ਜਿੱਥੋਂ ਬਣਵਾਈਆਂ ਨੇ?
ਇਹ ਬਿਰਦੀ ਨਾਮ ਤੇ ਨੇ ਵੀਰੇ।
ਬਿਰਦੀ ਤੋਂ।
ਹਾਂਜੀ।
ਠੀਕ ਹੈ ਬਾਈ। ਅੰਦਰ ਨੂੰ ਵੇਖਣਾ, ਵੈਸੇ ਤਾਂ ਹਨੇਰਾ ਜਿਹਾ ਹੋ ਗਿਆ ਨਾ ਬਾਈ, ਮਾੜਾ ਜਿਹਾ ਲੇਟ ਹੋ ਗਏ, ਪਰ ਫਿਰ ਵੀ ਡਿਜ਼ਾਈਨ ਵੇਖੀ ਜਾਊਗਾ। ਅੰਦਰ ਨੂੰ ਆਈ ਯਾਰ ਬਾਈ ਮਾੜਾ ਜਿਹਾ। ਤੇ ਆਹ ਆਪਣੀ ਲੋਬੀ ਹੋ ਗਈ ਹੈ।
ਹਾਂ ਵੀਰੇ।
ਇੱਕ ਆਹ ਬੈੱਡਰੂਮ ਹੋ ਗਿਆ ਇੱਧਰ।
ਇਹ ਕਿਚਨ ਆ ਵੀਰੇ।
ਆਹ ਕਿਚਨ ਪਿੱਛੇ ਨੂੰ ਬਣਾਈ ਹੈ ਬਈ?
ਇਹ ਕਿਚਨ ਕਿਚਨ ਜਿਵੇਂ ਆਪਣੇ ਆਮ ਪਿੰਡਾਂ 'ਚ ਹੁੰਦਾ ਵੀ ਪਿੱਛੇ ਚੁੱਲ੍ਹੇ ਚਾਲੇ ਦਾ ਹੁੰਦਾ, ਉਹਦੀ ਵਰਤੋਂ ਵਾਸਤੇ ਬਣਾਇਆ ਇਹ।
ਅੱਛਾ, ਵੀ ਇਧਰੋਂ ਆ ਚੁੱਲ੍ਹਾ ਦੂਜੀ ਕਿਚਨ ਇਸ ਪਾਸੇ ਬਣਾਉਂਗੇ ਵੀ ਇਸ ਪਾਸੇ ਹੋਊ?
ਹਾਂ। ਹਾਂ।
ਯੂਜੂਅਲੀ ਕੀ ਹੁੰਦਾ ਵੀ ਘਰ ਦੇ ਆਪਾਂ ਐਂਟਰੀ ਕਰਦੇ ਹੁੰਦੇ ਆ ਨਾ, ਮੋਸਟਲੀ ਐਂਟਰੀ ਸੱਜੇ ਖੱਬੇ ਪਾਸੇ ਆਪਾਂ ਕਹੀਏ ਵੀ ਇੱਕ ਪਾਸੇ ਡਰਾਇੰਗ ਰੂਮ ਕਰ ਦਿੰਦੇ ਆ, ਜਿਵੇਂ ਆਹ ਚੀਜ਼ ਹੋ ਗਈ, ਇੱਧਰ ਕਿਚਨ ਕਰ ਦਿੰਦੇ, ਪਰ ਆਹ ਤੁਸੀਂ ਇੱਥੇ ਆਪਣਾ ਡਰਾਇੰਗ ਰੂਮ ਰੱਖਿਆ ਇੱਕ ਹਿਸਾਬ ਦਾ।
ਹਾਂਜੀ ਹਾਂ। ਹਾਂ, ਡਰਾਇੰਗ ਰੂਮ ਕਰ।
ਠੀਕ ਹੈ, ਆਹ ਕਿਚਨ ਹੋ ਗਈ, ਆਹ ਆਪਣਾ ਲੋਬੀ ਹੋ ਗਈ, ਇੱਕ ਆਹ ਬੈੱਡਰੂਮ ਹੋ ਗਿਆ ਬਈ ਇੱਧਰ।
ਹਾਂ, ਇੱਕ ਆ ਬੈੱਡਰੂਮ ਹੋ ਗਿਆ ਵੀਰੇ।
ਠੀਕ ਹੈ ਜੀ।
ਇਹਦੇ ਪਿੱਛੇ ਸਟੋਰ ਆ।
ਪਿੱਛੇ ਸਟੋਰ ਹੈ ਇਸ ਪਾਸੇ।
ਹਾਂਜੀ।
ਠੀਕ ਹੈ। ਬੈੱਡਰੂਮ ਦਾ ਸਾਈਜ਼ ਕਿੰਨਾ ਵੀ ਇੱਧਰਲੇ ਪਾਸੇ?
ਇਹ ਬਾਰਾਂ ਤੇਰਾਂ ਦਾ ਜੀ।
ਬਾਰਾਂ ਤੇਰਾਂ ਦਾ।
ਹਾਂਜੀ।
ਠੀਕ ਹੈ ਬਈ। ਤੇ ਆਹ ਆਪਣੇ ਚਗਾਠ ਬਈ ਆਹ ਜਸਤੇ ਦੀ ਬਣਾਈ ਹੈ ਨਾ?
ਹਾਂਜੀ।
ਠੀਕ ਹੈ। ਸਾਡੇ ਵਾਲੇ ਪਾਸੇ ਤਾਂ ਪੱਥਰ ਵਾਲੀ ਚਗਾਠਾਂ ਵੀ ਬਹੁਤ ਚੱਲਦੀਆਂ ਨੇ, ਇੱਧਰ ਘੱਟ ਬਣਾਉਂਦੇ ਆ ਨਾ ਬਈ।
ਪੂਰੇ ਜਿਸ ਦੀ।
ਦੂਜੀ ਇੱਕ ਮੈਂ ਆਹ ਚੀਜ਼ ਵੇਖੀ ਹੈ ਨਾ, ਆਹ ਜਿਹੜਾ ਬੀਮ ਪਾ ਰੱਖਿਆ ਇੱਥੇ, ਆਹ ਦਿਖੂਗਾ ਨਹੀਂ ਯਾਰ ਵੀ ਆਹ ਬਾਹਰ ਹੀ ਦਿਖੀ ਜਾਂਦਾ ਸਾਰਾ?
ਹਾਂਜੀ। ਹਾਂਜੀ ਵੀਰੇ। ਇਹਦੀ ਵੀਰੇ ਇੱਕ ਤਾਂ ਸੇਫਟੀ ਵੱਧ ਆ, ਉੱਪਰੋਂ ਲਚਕ ਨਹੀਂ ਮਾਰੂਗਾ ਇਹ।
ਠੀਕ ਹੈ ਜੀ। ਵੀ ਜਿਹੜੀ ਆਪਣੀ ਵਾਈਬ੍ਰੇਸ਼ਨ ਜੀ ਫੀਲ ਹੁੰਦੀ ਛੱਤ ਤੇ, ਉਹ ਨਹੀਂ ਹੋਊਗੀ।
ਹਾਂ। ਹਾਂਜੀ ਹਾਂ। ਤੇ ਇਹ ਤਾਂ ਬਾਕੀ ਡਾਊਨ ਸੀਲਿੰਗ 'ਚ ਲੁਕ ਜਾਊਗਾ।
ਠੀਕ ਹੈ ਬਾਈ। ਡਾਊਨ ਸੀਲਿੰਗ ਲੁਕ ਜਾਊਗਾ।
ਹਾਂਜੀ।
ਠੀਕ ਹੈ ਬਾਈ।
ਹਾਂਜੀ ਹਾਂ।
ਬਾਈ ਆਹ ਤੁਸੀਂ ਜਿਹੜਾ ਆਪਣੇ ਆਰ ਸੀ ਸੀ ਪਾਉਂਦੇ ਹੋ, ਇੱਕ ਮੈਂ ਵੇਖ ਸਾਡੇ ਵਾਲੇ ਪਾਸੇ ਥੋੜਾ ਜਿਹਾ ਬੰਦਾ ਸ਼ਾਇਦ ਮੇਰਾ ਵਹਿਮ ਹੋਵੇ, ਇਹਦੀ ਜਿਹੜੀ ਸਲੈਬ ਦੀ ਲੰਬਾਈ ਚੌੜਾਈ ਹੈਗੀ ਆ, ਆਹ ਕਿੰਨੀ ਹੈ ਇੱਥੇ?
ਹਾਂਜੀ। ਹਾਂਜੀ।
ਇੱਕ ਬਾਈ ਚਾਰ ਦੀ ਹੈ?
ਇਹ ਪਲੇਟ ਦੀ ਵੀਰੇ?
ਹਾਂ,
ਇਹ ਡੇਢ ਡੇਢ ਚਾਰ ਦੀ ਆ।
ਡੇਢ ਚਾਰ ਦੀ ਹੈ।
ਹਾਂਜੀ।
ਸਾਡੇ ਵਾਲੇ ਪਾਸੇ ਫਰਕ ਹੈ ਬਈ ਮਾੜਾ ਜਿਹਾ, ਮੈਨੂੰ ਲੱਗਦਾ ਉੱਥੇ ਦੋ ਚਾਰ ਦੀ ਹੁੰਦੀ ਸ਼ਾਇਦ ਆਪਣੇ ਹਨਾ, ਚੌੜੀਆਂ ਵੱਧ ਕਰਦੀ, ਚਾਰ ਅੱਠ ਜਾਂ ਦੋ ਚਾਰ ਦੀ, ਚਾਰ ਅੱਠ ਦੀ ਹੋਊਗੀ ਫਰਕ ਹੋਣਾ, ਉਹ ਚੌੜੀਆਂ ਵੱਧ ਦਿੰਦੀਆਂ ਨੇ ਇੱਥੇ।
ਚਾਰ ਅੱਠ ਦੀ। ਚਾਰ ਅੱਠ ਦੀ ਹੁੰਦੀ ਆ, ਚਾਰ ਅੱਠ ਦੀ ਹੁੰਦੀ ਆ ਉਹ। ਤੁਹਾਡੇ ਵੀਰੇ ਉਹ ਫਾਈਬਰ ਪੈਂਦੀ ਆ।
ਹਾਂ
ਉਰੇ ਜ਼ਿਆਦਾਤਰ ਸਾਡੇ ਪਟਿਆਲੇ ਏਰੀਏ 'ਚ ਸ਼- ਲੋਹੇ ਦੀ ਸ਼ਟਰਿੰਗ ਹੁੰਦੀ ਆ।
ਠੀਕ ਹੈ, ਉਹਦਾ ਫਰਕ ਹੁੰਦਾ।
ਹਾਂਜੀ। ਹਾਂਜੀ ਵੀਰੇ।
ਇੱਕ ਬਈ ਪੌੜੀ, ਮੈਂ ਨਾ ਪੌੜੀ ਬਾਰੇ ਗੱਲ ਕਰਨੀ ਸੀਗੀ।
ਹਾਂਜੀ ਹਾਂ।
ਆਪਾਂ ਬਹੁਤ ਘਰਾਂ ਦੀ ਹੁਣ ਤੱਕ ਜਿਵੇਂ ਕੀਤੀਆਂ ਨੇ, ਉਹ 'ਚ ਪੌੜੀਆਂ ਮੋਸਟਲੀ ਜੈਡ ਹੀ ਹੁੰਦੀਆਂ ਨਵੇਂ ਘਰਾਂ 'ਚ, ਮੇਨਲੀ ਜੈਡ ਡਿਜ਼ਾਈਨ ਵਾਲੀ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਆਹ ਵਾਲੀ ਕਾਹਤੋਂ ਰਖਾਈ ਆ ਬਈ ਇੱਥੇ?
ਇਹ ਵੀਰੇ ਦੁਬਾਰਾ ਫੇਰ ਇਹਦਾ ਟ੍ਰੈਂਡ ਆ ਗਿਆ ਉਰੇ।
ਠੀਕ ਹੈ ਜੀ।
ਹਾਂਜੀ। ਜਮਾ ਇਹ 'ਚ ਸ਼ੀਸ਼ਾ ਲੱਗਣਾ, ਹੋਰ ਲੱਗਣਾ, ਇਹ 'ਚ ਸ਼ੀਸ਼ਾ ਐਵੇਂ ਹੀ ਦਿਖਣਾ ਇਹ 'ਚ, ਨੀਚੇ ਲੱਕੜ ਦਾ ਕੰਮ ਹੋਣਾ, ਉਹ ਸਾਰਾ ਇੱਕ ਇੱਕ, ਇੱਕ ਸਾਰ ਦਿਖਣਾ ਇਹ 'ਚ ਨੀਚੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹਾਂਜੀ।
ਗੁਣੀ ਚ ਰਹਿ ਜਾਂਦੀ ਚੀਜ਼ਾਂ ਹੈ ਨਾ ਵੀ, ਲੱਕੜ ਵਾਲੇ ਕੰਮ ਨੂੰ ਦਿੱਕਤ ਨਹੀਂ ਹੁੰਦੀਗੀ।
ਹਾਂ, ਨੀਚੇ ਗੁਣੀਆਂ 'ਚ ਰਹਿ ਜਾਂਦੀ ਹੈ। ਹਾਂਜੀ।
ਇੱਕ ਬਈ ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਜਿਹੜੇ ਆ ਰੋਸ਼ਨਦਾਨ ਦੋ ਰਖਾਏ ਹੋਏ, ਯੂਜੂਲੀ ਘਰਾਂ 'ਚ ਵੀ ਇੱਕ ਹੀ ਹੁੰਦਾ ਜਿੰਨਾ ਕਿ ਮੈਂ ਵੇਖਿਆ, ਇੱਕੋ ਹੀ ਹੁੰਦਾ।
ਹਾਂਜੀ ਹਾਂ,
ਆਹ ਦੋ ਰਖਾ ਕੇ ਤੇ ਇੱਕ ਤਾਂ ਲਾਈਟਿੰਗ ਦਾ ਤਾਂ ਸਾਰਾ ਫਰਕ ਪਊਗਾ, ਤੇ ਜਿਹੜੀ ਇਹ ਤੋਂ ਛੱਤ ਡਬਲ ਪੋਰਸ਼ਨ ਕਰਤੇ, ਯੂਜੂਲੀ ਸਿੰਗਲ 'ਚ ਹੀ ਹੁੰਦੀ ਵੀ ਇੱਥੋਂ ਅਲੱਗ ਕਰਕੇ ਉਹ ਅਲੱਗ ਕਰ ਦਿੰਦੇ ਨੇ, ਉੱਪਰ ਲੈ ਕੇ ਨਹੀਂ ਜਾਂਦੇ ਹੁੰਦੇ, ਜਾਂ ਆਪਣੀ ਇਕੱਠੀ ਇੱਕੋ ਹੀ ਰਹਿ ਜਾਂਦੀ ਹੈ, ਹਨਾ।
ਹਾਂਜੀ ਹਾਂ, ਠੀਕ ਹੈ ਜੀ।
ਆਹ ਡਿਜ਼ਾਈਨ ਦਾ ਫਰਕ ਹੈਗਾ, ਬਹੁਤ ਵਧੀਆ ਚੀਜ਼ ਹੈਗੀ। ਤੇ ਉੱਪਰ ਵੀ ਭਾਈ ਡੀਪੀਸੀ ਕੀਤੀ ਹੋਈ ਉੱਪਰ?
ਹਾਂਜੀ ਹਾਂ, ਡਬਲ ਡੀਵੀਸੀ ਪਾਉਂਦੇ ਹਾਂ, ਉੱਪਰ ਲੈ ਤੇ ਪਾਉਂਦੇ ਹਾਂ ਵੀਰੇ, ਸ਼ੋਰੇ ਵਾਸਤੇ ਜੀ।
ਅੱਛਾ, ਡਬਲ ਡੀਪੀਸੀ ਕੀਤੀ ਹੈ,
ਹਾਂ, ਉੱਪਰ ਸ਼ੋਰਾ ਨਹੀਂ ਚੜਦਾ ਫਿਰ ਵੀਰੇ।
ਠੀਕ ਹੈ। ਉੱਪਰ ਵਿਖਾਓ ਬਈ ਮਾੜਾ ਜਿਹਾ।
ਹਾਂਜੀ,
ਤੇ ਨਾਲੇ ਪੌੜੀਆਂ ਦੀ ਚੌੜਾਈ ਵੀ ਜ਼ਿਆਦਾ ਹੈਗੀ ਹੈ ਮੈਨੂੰ ਲੱਗਦਾ। ਆ ਕਿੰਨ ਸਾਢੇ ਚਾਰ ਫੁੱਟ ਤੇ ਹੈ, ਠੀਕ ਆ ਨਾ।
ਇਹਦੀ ਸਾਢੇ ਚਾਰ ਫੁੱਟ ਹੈ ਵੀਰੇ। ਹਾਂਜੀ,
ਚੌੜੀ ਜ਼ਿਆਦਾ ਹੈਗੀ ਨਹੀਂ ਜੱਬੂ, ਇੰਨੀ ਹੁੰਦੀ ਹੈ?
ਆਮ ਸਾਢੇ ਤਿੰਨ ਹੁੰਦੀ ਹੈ ਵੀਰੇ।
ਠੀਕ ਹੈ ਬਈ।
ਆਪਣੇ ਜਿੰਨੀਆਂ ਕੰਧਾਂ ਨੇ ਸਾਰੀਆਂ ਤੇ ਡੀਵੀਸੀ ਪਈ ਹੋਈ ਹੈ ਉੱਪਰ ਵੀ।
ਨੀਚੇ ਡੀਪੀਸੀ ਅਲੱਗ ਕਰਦੀ, ਯੂਜੂਲੀ ਤਾਂ ਨੀਹਾਂ 'ਚ ਕਰਦੇ ਹੁੰਦੇ ਆ ਵੀ ਆਹ ਮੈਂ ਪਹਿਲੀ ਵਾਰ ਵੇਖੀ ਵੀ ਛੱਤ ਤੇ ਤੁਸੀਂ ਅਲੱਗ ਤੋਂ ਡੀਪੀਸੀ ਕੀਤੀ ਵੀ ਇੱਕ ਇੱਕ ਪੋਰਸ਼ਨ ਥੱਲੇ ਡੀਪੀਸੀ ਦਾ ਹੋ ਗਿਆ, ਇੱਕ ਆਪਦਾ ਉੱਤੇ ਹੋ ਗਿਆ, ਵੀ ਸਲਾਬ ਵਾਲਾ ਕੋਈ ਚਾਂਸ ਹੀ ਨਹੀਂਗਾ।
ਹਾਂਜੀ ਹਾਂਜੀ, ਨੀਚੇ ਨੀਚੇ ਵਾਂਗੂ ਆ, ਉੱਪਰ ਵੀ ਆਪਾਂ ਇਹ ਦੋ ਦੇ ਉੱਪਰ ਚੱਕ ਕੇ ਲਾਈ ਹੋਈ ਆ, ਮਤਲਬ ਵੀ ਪੰਜ ਸਾਢੇ ਪੰਜ ਇੰਚੀ ਵਾਂਗੂ ਉੱਪਰ ਚੱਕ ਕੇ ਲਾਈ ਹੋਈ।
ਠੀਕ ਹੈ। ਤੇ ਇਹਦਾ ਫਰਸ਼ ਦਾ ਲੈਵਲ ਤਾਂ ਇੱਕ ਰਤੇ ਤੱਕ ਹੀ ਆ ਜਾਊਗਾ।
ਹਾਂ, ਨੀਚੇ ਆ ਜਾਊਗਾ, ਪਰ ਸਟਾਰਟਿੰਗ ਇਹ ਤੋਂ ਨੀਚੇ ਰਹਿਣੀ ਚਾਹੀਦੀ ਆ।
ਠੀਕ ਹੈ, ਉੱਪਰ ਜਮਾ ਹੀ ਨਹੀਂ ਚੜ੍ਹਨੀ ਉਹਦਾ।
ਹਾਂਜੀ ਹਾਂ, ਜਦੋਂ ਇਹ ਸਟਾਰਟਿੰਗ ਦੇ ਵਿੱਚ ਲੁਕ ਜਾਂਦਾ ਫਿਰ ਸ਼ੋਰਾ ਉੱਪਰ ਚੜਨ ਲੱਗ ਜਾਂਦਾ।
ਠੀਕ ਹੈ ਬਾਈ। ਤੇ ਆਹ ਬਈ ਆਹ ਵੀ ਕਿਚਨ ਹੈਗਾ ਉੱਪਰ, ਆਹ ਬੈਡਰੂਮ ਬਣਾਇਆ
ਇਹ ਬੈੱਡਰੂਮ ਆ ਵੀਰੇ, ਇੱਕ ਆਹ ਬੈੱਡਰੂਮ ਹੈ, ਇੱਕ ਇੱਧਰ ਬੈੱਡ।
ਬਈ। ਓਵਰਆਲ ਨਾ ਕੋਠੀ ਬਹੁਤ ਵਧੀਆ ਬਣਾਈ ਹੋਈ ਹੈ ਨਾ, ਨਵਾਂ ਨਕਸ਼ਾ ਹੈਗਾ, ਵਧੀਆ ਡਿਜ਼ਾਈਨ ਹੈ, ਕਮਰੇ ਦੀ ਚੌੜਾਈ ਲੰਬਾਈ ਵੀ ਵਧੀਆ ਕੀਤੀ, ਖੁੱਲੇ ਖੁੱਲੇ ਕਮਰੇ ਰੱਖੇ, ਲੋਬੀ ਵੀ ਵਧੀਆ ਹੈਗੀ ਹੈ। ਇੱਕ ਮੈਂ ਆਹ ਚੀਜ਼ ਵੇਖੀ, ਯੂਜੂਲੀ ਵੀ ਘਰਾਂ 'ਚ ਜਦੋਂ ਅੰਦਰੋਂ ਪੌੜੀ ਇੱਕ ਪਾਸ ਪੋਰਸ਼ਨ ਤੇ ਚਾੜੀ ਹੁੰਦੀ ਹੈ, ਦੂਜੀ ਵੀ ਮੈਂ ਅੰਦਰੋਂ ਹੀ ਵੇਖੀਆਂ ਨੇ।
ਹਾਂਜੀ,
ਆਹ ਬਾਹਰੋਂ ਕਦ ਚੜਵਾਈ ਹੈ ਬਈ ਆਹ ਵਾਲੀ?
ਉਰੇ ਤਕਰੀਬਨ ਜ਼ਿਆਦਾਤਰ ਵੀਰੇ ਉਰੇ ਬਾਹਰ ਚੜਦੀਆਂ ਨੇ, ਜਿਹੜੇ ਉੱਪਰ ਪੋਰਚਨ 'ਚ ਆਪਾਂ ਪੌੜੀ ਅੰਦਰ ਚਾੜ ਦਈਏ, ਇਹ ਤੋਂ ਇਲਾਵਾ ਐਕਸਟਰਾ ਫਿਰ ਉੱਪਰ ਮਮਟੀ ਫੇਰ ਬਣਾਉਣੀ ਪਊਗੀ।
ਠੀਕ ਹੈ ਬਈ, ਠੀਕ ਹੈ। ਤਾਂ ਉਹਦੇ ਨਾਲ ਵੀ ਮਟੀਰੀਅਲ ਦਾ ਫਰਕ ਪੈ ਜਾਂਦਾ, ਮਟੀਰੀਅਲ ਬਚਦਾ ਮਾੜਾ ਜਿਹਾ ਆਪਣਾ, ਨਾਲੇ ਜਗ੍ਹਾ ਜਗ੍ਹਾ ਬਚ ਗਈ, ਮਟੀਰੀਅਲ ਬਚ ਗਿਆ ਤੇ ਆਪਾਂ ਨੂੰ ਸਪੇਸ ਵੀ ਅੰਦਰ ਵੱਧ ਮਿਲ ਗਿਆ, ਨਾਲੇ ਮਾੜਾ ਮੋਟਾ ਵੀ ਸੇਫਟੀ ਵੀ ਹੈਗੀ ਹੈ ਵੀ ਅੰਦਰਲੀ ਅੰਦਰ ਲੋਕ ਹੋ ਗਿਆ ਸਿਸਟਮ ਜਾਂ ਬਾਹਰਲਾ ਬਾਹਰ ਦਾ ਹੋ ਗਿਆ।
ਹਾਂਜੀ ਹਾਂ, ਖਰਚ। ਹਾਂ ਹਾਂਜੀ ਹਾਂ,
ਬਈ ਆਹ ਕੀ ਚੀਜ਼ ਬਣਦੀ ਪਈ ਹੈ?
ਇਹ ਵੀਰੇ ਤੂੜੀ ਵਾਸਤੇ ਸ਼ੈੱਡ ਬਣ ਰਿਹਾ ਇੱਧਰ।
ਠੀਕ ਹੈ, ਆਹ ਸਾਰਾ ਪੋਰਸ਼ਨ ਪਿੱਛੇ ਡੰਗਰ ਵਾਸਤੇ ਤੂੜੀ ਵਾਸਤੇ ਹੋ ਗਿਆ।
ਹਾਂਜੀ ਹਾਂਜੀ ਹਾਂ,
ਠੀਕ ਹੈ, ਕੁੱਲ ਮਿਲਾ ਕੇ ਬਹੁਤ ਵਧੀਆ ਬਣਾਈ ਹੋਈ ਹੈ ਵੀ ਚੀਜ਼ ਹੈ ਨਾ।
ਹਾਂਜੀ,
ਤੇ ਇੱਕ ਮੈਨੂੰ ਦੱਸੋ ਐਂਡ ਤੇ ਜਿਹੜੀ ਆ ਆਪਾਂ ਬਣਾਈ ਹੋਈ ਆ, ਆ ਟੇਪਰ ਬਣਾਇਆ ਹੋਇਆ, ਤੇ ਇਹਦੇ ਉੱਪਰ ਆਪਣੇ ਕੁਝ ਲੱਗਣਾ ਕਿ
ਟੇਪਰ। ਹਾਂਜੀ, ਇਹਦੇ ਉੱਪਰ ਕੁੱਲੂ ਟਾਇਲ ਲੱਗਣੀ ਹੈ ਵੀਰੇ।
ਕੁੱਲੂ ਟਾਇਲ ਜਿਹੜੀ ਉਹ ਆਪਣੇ ਝੌਂਪੜੀ ਟਾਈਪ ਜਿਹੜੀ ਉਹ?
ਹਾਂਜੀ ਹਾਂ, ਝੋਪੜੀ ਟਾਈਪ ਆਉਂਦੀ ਆ।
ਠੀਕ ਹੈ।
ਹਾਂਜੀ ਹਾਂ,
ਯੂਜੂਲੀ ਅੱਜ ਕੱਲ੍ਹ ਉਹ ਵੀ ਹੁੰਦਾ ਨਾ ਵੀ ਲੋਹੇ ਵਾਲਾ ਫਰੇਮ ਬਣਾ ਕੇ ਉੱਤੇ ਉਹ ਸਲਿੰਗ ਕੀ ਕਹਿੰਦੇ ਹੁੰਦੇ ਉਹ ਵੀ ਲਾਉਂਦੇ ਹੁੰਦੇ ਆ,
ਹਾਂਜੀ ਹਾਂ, ਉਹ ਨਹੀਂ ਲਵਾਇਆ ਇਹਨਾਂ ਨੇ, ਲਵਾਇਆ ਹੀ ਨਹੀਂ ਹੈਗਾ ਉਹ ਜੀ, ਲਵਾਇਆ ਨਹੀਂ।
ਉਹ ਲਵਾਇਆ ਨਹੀਂਗਾ। ਇਹਦਾ ਤੇ ਉਹਦਾ ਕੀ ਫਰਕ ਹੋ ਜਾਂਦਾ ਵੀ ਕੋਸਟ ਦਾ ਕਿੰਨਾ ਫਰਕ ਪੈ ਜਾਂਦਾ?
ਇਹਦੀ ਮਤਲਬ ਥੋੜੀ ਮਜ਼ਬੂਤੀ ਵੱਧ ਆਈ ਉਹਦੀ।
ਇਹਦੀ ਮਜ਼ਬੂਤੀ ਜ਼ਿਆਦਾ ਹੈਗੀ ਹੈ।
ਹਾਂਜੀ
ਠੀਕ ਹੈ ਬਈ। ਓਵਰਆਲ ਵੀ ਡਿਜ਼ਾਈਨ ਬਹੁਤ ਵਧੀਆ ਹੈ ਨਾ, ਤੁਹਾਡੀ ਬਣਵਾਈ ਸਾਨੂੰ ਇੱਧਰਲੇ ਏਰੀਆ 'ਚ ਆ ਕੇ ਫਰਕ ਤਾਂ ਪਤਾ ਲੱਗ ਹੀ ਜਾਂਦਾ।
ਹਾਂਜੀ
ਬਈ ਇੱਕ ਮੈਨੂੰ ਚੀਜ਼ ਹੋਰ ਦੱਸੋ ਜਾਣ ਤੋਂ ਪਹਿਲਾਂ, ਚਿਨਾਈ ਦਾ ਰੇਸ਼ੋ ਕਿੰਨਾ ਆਪਾਂ ਸੀਮੈਂਟ ਵਰਤਦੇ ਹਾਂ ਤੇ ਕਿੰਨੇ ਆਪਾਂ ਬੱਠਲ ਬਜਰੇਤੇ ਦੇ ਵਰਤਦੇ ਹਾਂ?
ਹਾਂਜੀ ਵੀਰੇ, ਇਹ ਸ ਇਹ ਵੀਰੇ ਸੱਤ ਇੱਕ ਦਾ ਮਸਾਲਾ ਵਰਤਦੇ ਆ।
ਸੱਤ ਇੱਕ ਦਾ ਮਸਾਲਾ ਉਹ ਜਮਾਂ ਸਹੀ ਰਹਿੰਦਾ ਵੀ ਕਈ, ਕਿਉਂਕਿ ਮੈਂ ਯੂਜੂਲੀ ਵੀਡੀਓ 'ਚ ਲੋਕੀ ਕਮੈਂਟ ਕਰਦੇ ਆ ਥੱਲੇ ਬਈ ਯਾਰ ਐਡੀ ਕੋਠੀ ਚਾਰ ਇੱਕ ਜ਼ਰੂਰੀ ਹੈ, ਪੰਜ ਇੱਕ ਜ਼ਰੂਰੀ ਹੈ, ਜਾਂ ਕਈ ਕਹਿੰਦੇ ਵੀ ਇਸ ਤਾਂ ਯਾਰ ਨੌ ਇੱਕ ਦਸ ਇੱਕ 'ਚ ਵੀ ਸਾਰਿਆ ਕੋਈ ਦਿੱਕਤ ਨਹੀਂ ਹੁੰਦੀ ਗੀ।
ਐਨ
ਤੁਹਾਡੇ ਹਿਸਾਬ ਨਾਲ ਸੱਤ ਇੱਕ ਦਾ ਮਸਾਲਾ ਸਭ ਤੋਂ ਵਧੀਆ ਰਹਿੰਦਾ?
ਸਾਡੇ ਹਿਸਾਬ ਨਾਲ ਸੱਤ ਇੱਕ ਦਾ ਚਾਹੀਦਾ, ਸੱਤ।
ਸੱਤ ਇੱਕ ਦਾ ਮਸਾਲਾ ਨੌਂ ਇੰਚੀ ਚਿਣਾਈ 'ਚ ਲੱਗਦਾ ਵੀਰੇ।
ਨੌਂ ਇੰਚੀ ਚਨਾਈ ਚ ਤੇ।
ਹਾਂ, ਜਿਹੜਾ ਪੰਜ ਇੱਕ ਦਾ ਮਸਾਲਾ ਹੁੰਦਾ ਉਹ ਚਾਰ ਇੰਚੀ, ਸਾਢੇ ਚਾਰ ਇੰਚੀ ਚਿਣਾਈ 'ਚ ਲੱਗਦਾ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਉਹ ਡਿਪੈਂਡ ਵੀ ਕਰਦਾ ਹੁੰਦਾ ਵੀ ਆਪਣੀ ਇੱਟ ਕਿਸ ਕੁਆਲਿਟੀ ਦੀ ਹੈਗੀ ਆ, ਆਪਣਾ ਰੇਤਾ ਜਾਂ ਆਪਾਂ ਸੀਮੈਂਟ ਕਿਹੜੀ ਗ੍ਰੇਡ ਦਾ ਵਰਤੀ ਜਾਂਦੇ ਹਾਂ, ਉਹ ਵੀ ਮੈਟਰ ਕਰਦੀ ਹੈ ਚੀਜ਼ ਉਹਦੇ ਚ।
ਹਾਂਜੀ ਵੀਰੇ, ਸੀਮਿੰਟ ਹਮੇਸ਼ਾ ਤਰਤਾਲੀ ਗ੍ਰੇਡ ਦਾ ਵਰਤੋ ਵੀਰੇ।
ਤਰਤਾਲੀ ਗ੍ਰੇਡ ਦਾ।
ਹਾਂਜੀ।
ਤੋ ਠੀਕ ਹੈ ਦੋਸਤੋ, ਜਿਵੇਂ ਤੁਸੀਂ ਵੇਖਿਆ ਵੀ ਆਹ ਕੋਠੀ ਆਪਾਂ ਤੁਹਾਨੂੰ ਓਵਰਆਲ ਵਿਖਾਈ ਹੈ, ਮਾੜਾ ਜਿਹਾ ਹਨੇਰਾ ਹੋਣ ਕਰਕੇ ਵੀ ਆਪਾਂ ਪ੍ਰੋਪਰਲੀ ਨਹੀਂ ਵਿਖਾ ਸਕੇ। ਬਾਈ ਹੋਰਾਂ ਨਾਲ ਗੱਲ ਕਰਕੇ ਦੁਬਾਰੇ ਫੇਰ ਟਾਈਮ ਕੱਢ ਕੇ ਆਪਾਂ ਦੁਬਾਰੇ ਜਦੋਂ ਪਲਸਤਰ ਵਾਲਾ ਟਾਈਮ ਹੋ ਗਿਆ, ਪਲਸਤਰ ਬਾਈ ਹੋਰਾਂ ਨੇ ਕਰਤਾ, ਨਾਲ ਤੁਹਾਨੂੰ ਬਾਈ ਹੋਰਾਂ ਦਾ ਪਲਸਤਰ ਵਾਲਾ ਕੰਮ ਵਿਖਾਵਾਂਗੇ ਤੇ ਨਾਲ ਉਸ ਤੋਂ ਨਾਲ ਹੀ ਦਿਨ ਦਿਨ ਚ ਆਪਾਂ ਪ੍ਰੋਪਰਲੀ ਤੁਹਾਨੂੰ ਘਰ ਦੀ ਓਵਰਵਿਊ ਦੇ ਕੇ ਵਧੀਆ ਵੀਡੀਓ ਕਰਕੇ ਹੋਰ ਵੀ ਲੈ ਦੁਬਾਰੇ ਲੈ ਕੇ ਆਵਾਂਗੇ। ਇਹਦੇ ਨਾਲ ਹੀ ਆਪਾਂ ਵੀਡੀਓ ਐਂਡ ਕਰਾਂਗੇ ਤੇ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਬਾਈ ਦਾ ਨਾਮ, ਲੋਕੇਸ਼ਨ ਦੱਸੀ ਹੈ। ਬਾਈ ਦੁਬਾਰੇ ਇੱਕ ਵਾਰ ਆਪਣਾ ਨਾਮ ਤੇ ਲੋਕੇਸ਼ਨ ਤੇ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ।
ਮੇਰਾ ਨਾਮ ਆ ਵੀਰੇ ਜਗਤਾਰ ਸਿੰਘ ਰਾਮਗੜੀਆ।
ਠੀਕ ਹੈ ਬਾਈ।
ਮੇਰਾ ਪਿੰਡ ਹੈਗਾ ਤਰਖਾਣ ਮਾਜਰਾ।
ਠੀਕ ਹੈ ਬਾਈ, ਆਪਣਾ ਫੋਨ ਨੰਬਰ ਵੀ ਦੱਸ ਦਿਓ ਬਾਈ।
ਅਠਾਨਵੇਂ ਪੰਜ ਸੌ ਉਨਾਹਠ ਗਿਆਰਾਂ ਇੱਕ ਸੌ ਇੱਕੀ।
ਠੀਕ ਹੈ ਜੀ, ਤੇ ਬਾਈ ਨੇ ਨੰਬਰ ਤੇ ਆਪਣਾ ਫੋਨ ਆਪਣਾ ਦੱਸਤਾ ਹੈ ਤੇ ਨਾਲ ਹੀ ਮੈਂ ਡਿਸਕ੍ਰਿਪਸ਼ਨ 'ਚ ਵੀ ਬਾਈ ਦਾ ਨੰਬਰ ਤੇ ਫੋਨ ਤੇ ਲੋਕੇਸ਼ਨ ਲਿਖ ਦੂੰਗਾ। ਕੋਈ ਵੀ ਤੁਹਾਨੂੰ ਕੋਠੀ ਬਾਰੇ ਜਾਣਕਾਰੀ ਚਾਹੀਦੀ ਹੈ, ਕਿਸੇ ਵੀ ਕੰਮ ਬਾਰੇ ਜਾਣਕਾਰੀ ਚਾਹੀਦੀ ਹੈ, ਤੁਸੀਂ ਕਿਸੇ ਵੀ ਟਾਈਮ ਬਾਈ ਨੂੰ ਫੋਨ ਕਰ ਸਕਦੇ ਹੋ। ਬਾਈ ਦਾ ਇੰਸਟਾਗ੍ਰਾਮ ਪੇਜ ਜਗਤਾਰ ਸਿੰਘ ਰਾਮਗੜੀਆ ਦੇ ਨਾਮ ਤੇ ਹੈਗਾ, ਮੈਂ ਉਹਦਾ ਲਿੰਕ ਵੀ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਉਹ ਤੋਂ ਇਲਾਵਾ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਕਿਸੇ ਵੀ ਚੀਜ਼ ਬਾਰੇ, ਮੇਰਾ ਨੰਬਰ ਵੀ ਦਿੱਤਾ ਹੋਇਆ, ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਜਾਂ ਮੈਸੇਜ ਕਰਕੇ ਕੁਝ ਵੀ ਪੁੱਛ ਸਕਦੇ ਹੋ। ਤੇ ਇਹਦੇ ਨਾਲ ਹੀ ਕੋਠੀਆਂ ਦੀ ਵੀਡੀਓ ਬਣਵਾਉਣ ਲਈ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਲੋਕੇਸ਼ਨ ਕੋਈ ਵੀ ਹੋਵੇ, ਅਸੀਂ ਤੁਹਾਡੇ ਕੋਲ ਆਪਣੇ ਆਪ ਪਹੁੰਚ ਕਰਾਂਗੇ। ਇਹਦੇ ਨਾਲ ਹੀ Monga Rajasthani ਪੇਜ ਨੂੰ ਸਬਸਕ੍ਰਾਈਬ ਕਰ ਲਿਓ ਫੇਸਬੁੱਕ ਤੇ ਇੰਸਟਾਗ੍ਰਾਮ ਤੇ, ਨਾਲ ਹੀ ਆਪਣਾ YouTube channel ਵੀ ਫੋਲੋ ਕਰ ਲਿਓ ਜੀ। ਤੇ ਹੋਰ ਇੱਦਾਂ ਦੀ ਵੀਡੀਓ ਵੇਖਣ ਲਈ ਆਪਣੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।